ਮੈਂ ਕਿਹਾ ਮੈਂ ਮਾਂ ਚੋਦੂੰ ਅੰਦਰ ਬੈਠਾ ਕੁਰਸੀ ਤੇ, ਨਹੀਂ ਮੈਂ ਗਲਾਮਾ ਸਾਰੇ ਨੂੰ ਫਾੜੂੰਗਾ। ਮੈਂ ਕਿਹਾ ਨਹੀਂ
ਦਾ ਲਾੜਾ ਮਾਂ ਚੋਦੂੰ ਮੈਂ, ਤੂੰ ਰਹਿਣ ਹੋ ਰਹੀ ਆ ਭੈਣ ਦੀ ਫੁੱਦੀ ਤੇਰੀ ਦੀ।
ਹੇਰਾ ਫੇਰੀ ਚੱਕ ਦਿਆਂਗੇ, ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ। ਕਿਸੇ ਦੇ ਘਰ ਜਿਹੜਾ ਪ੍ਰੋਗਰਾਮ ਹੈ ਉਹਦੇ ਨਹੀਂ ਜਾਣਾ, ਬਿਲਕੁਲ ਪ੍ਰੋਗਰਾਮ ਅੰਦਰ ਹੀ, ਠੀਕ ਹੈ। ਅਸੀਂ ਤੁਹਾਨੂੰ ਵੀ ਨਹੀਂ ਕਹਿੰਦੇ ਵੀ ਹਾਂ ਵੀ ਤੁਸੀਂ ਆਪਣਾ ਵਿਰੋਧ ਕਰਨਾ, ਯਾਨੀ ਕਿ ਉੱਥੋਂ ਅੱਗੇ ਅਗਲੇ ਦੇ ਘਰੇ ਨਾ ਜਾਇਓ।
ਠੀਕ ਹੈ, ਨਹੀਂ, ਨਹੀਂ, ਘਰੇ ਨਹੀਂ ਜਾਂਦੇ। ਸਾਡਾ ਬੰਦਾ ਕੋਈ ਹਿੰਸਕ ਨਹੀਂ ਹੋਊ।
ਸ਼ੁਭਕਰਨ ਦੀ ਕਾਤਲ ਬੁੱਚੜ ਸਰਕਾਰ ਮੁਰਦਾਬਾਦ। ਐਮਐਸਪੀ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਐਮਐਸਪੀ ਤੋਂ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ। ਕਿਸਾਨਾਂ ਦੇ ਰਾਹ ਵਿੱਚ ਕਿੱਲਾਂ ਕੱਢਣ ਵਾਲੀ ਸਰਕਾਰ ਮੁਰਦਾਬਾਦ।
ਕਿਸੇ ਦੇ ਘਰ ਜਿਹੜਾ ਪ੍ਰੋਗਰਾਮ ਹੈ ਉਹਦੇ ਨਹੀਂ ਜਾਣਾ, ਬਿਲਕੁਲ ਪ੍ਰੋਗਰਾਮ ਅੰਦਰ ਹੀ, ਠੀਕ ਹੈ। ਅਸੀਂ ਤੁਹਾਨੂੰ ਵੀ ਨਹੀਂ ਕਹਿੰਦੇ ਵੀ ਹਾਂ ਵੀ ਤੁਸੀਂ ਆਪਣਾ ਵਿਰੋਧ ਕਰਨਾ, ਯਾਨੀ ਕਿ ਉੱਥੋਂ ਅੱਗੇ ਅਗਲੇ ਦੇ ਘਰੇ ਨਾ ਜਾਇਓ।
ਠੀਕ ਹੈ, ਨਹੀਂ, ਘਰੇ ਨਹੀਂ ਜਾਂਦੇ। ਸਾਡਾ ਬੰਦਾ ਕੋਈ ਹਿੰਸਕ ਨਹੀਂ ਹੋਊ।
ਹੇਰਾ ਫੇਰੀ ਚੱਕ ਦਿਆਂਗੇ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਬੀਜੇਪੀ।
ਅੱਜ ਪਿੰਡ ਖਟੜੇ ਦੇ ਵਿੱਚ ਜਿੱਥੇ ਕਿ ਭਾਜਪਾ ਦੇ ਉਮੀਦਵਾਰ ਰਣਜੀਤ ਸਿੰਘ ਬਿੱਟੂ ਜੀ ਇਹ ਪਿੰਡ ਦੇ ਵਿੱਚ ਆ ਰਹੇ, ਇੱਧਰ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਆਹ ਘਰੇ ਦੇ ਵਿੱਚ ਆ ਰਹੇ ਨੇਗੇ ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਜੋ ਕਿ ਬੀਜੇਪੀ ਸਰਕਾਰ ਦੇ ਵਿੱਚ ਸ਼ਾਮਲ ਹੋਏ ਨੇਗੇ, ਉਹ ਆ ਰਹੇ ਨੇਗੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਏਕਤਾ ਡੇਹਲੋਂ ਦੇ ਵਿੱਚ ਪ੍ਰਧਾਨ ਉਹਨਾਂ ਦਾ ਵਿਰੋਧ ਕਰਨ ਲਈ ਕਾਲੀਆਂ ਝੰਡੀਆਂ ਤੇ ਕਿਸਾਨਾਂ ਦੀ ਜਾਨ ਲੈ ਕੇ ਪਿੰਡ ਖਟੜਿਆਂ ਦੇ ਵਿੱਚ ਪਹੁੰਚ ਚੁੱਕੇ ਨੇਗੇ। ਦੇਖ ਸਕਦੇ ਹੋ ਤੁਸੀਂ ਸਿੱਧੀਆਂ।
ਕਿਸਾਨਾਂ ਦਾ ਰਾਜ ਕਿੱਲਾ ਵੱਢਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਸਪੀ ਦਾ ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ! ਅਡਾਨੀਆਂ ਅੰਬਾਨੀਆਂ ਦੀ ਖਾਨ ਸਰਕਾਰ ਮੁਰਦਾਬਾਦ! ਕਾਰਪੋਰੇਟ ਘਰਾਣਿਆਂ ਦੀ ਖਾਨ ਸਰਕਾਰ ਮੁਰਦਾਬਾਦ! ਬੀਜੇਪੀ ਦੀ ਬੁੱਚੜ ਸਰਕਾਰ ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਕਿਸਾਨਾਂ ਦਾ ਰਾਜ ਕਿੱਲਾ ਵੱਢਣ ਵਾਲੀ ਸਰਕਾਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਸਰਕਾਰ ਦੀ ਕਾਤਲ ਸਰਕਾਰ ਮੁਰਦਾਬਾਦ! ਸਰਕਾਰ ਦੀ ਕਾਤਲ ਸਰਕਾਰ ਮੁਰਦਾਬਾਦ!
ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ! ਲੋਕਾਂ ਦੇ ਗੱਦਾਰੋ, ਸ਼ਰਮ ਕਰੋ! ਸ਼ਰਮ ਕਰੋ!
ਸ਼ਰਮ ਕਰੋ! ਲੋਕਾਂ ਦੇ ਗਦਾਰੋ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਲੋਕਾਂ ਦੇ ਗਦਾਰੋ, ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ!
ਮੈਂ ਕਿਹਾ ਮੈਂ ਮਾਂ ਚੋਦੂੰ ਅੰਦਰ ਬੈਠਾ ਕੁਰਸੀ ਤੇ, ਨਹੀਂ ਮੈਂ ਗੁਲਾਮਾ ਸਾਰੇ ਨੂੰ ਫਾੜੂੰਗਾ ਤਾਂ ਕਹਿ
ਮਾਂ ਚੋਦ ਦੂੰ ਮੈਂ, ਤੂੰ ਰਹਿਣ ਹੋ ਰਹੀ ਆ ਭੈਣ ਦੀ ਫੁੱਦੀ ਤੇਰੀ ਦੀ।
ਭਾਈ, ਤੁਸੀਂ ਜਾਣ ਕੇ ਰੋਕਿਆ, ਨਹੀਂ, ਕਹਿੰਦੇ ਵੀ ਨਹੀਂ ਨਹੀਂ।
ਅਸੀਂ ਤਾਂ ਚਾਹ ਨੂੰ ਹਾਕਾਂ ਮਾਰਦੇ ਬਾਈ, ਚਾਹ ਪਾਣੀ ਪੀ ਲਓ, ਆ ਜਾਓ। ਦੱਸੋ ਆ ਕੇ ਕੋਈ ਬੰਦਾ ਆ ਕੇ ਕਹਿ ਦੇਵੇ। ਅਸੀਂ ਤਾਂ।